ਹਾਂਜੀ ਮਿੱਤਰੋ, ਅੱਜ Matta Tv ਤੇ ਤੁਸੀਂ ਵੇਖ ਰਹੇ ਹੋ ਲਾਈਵ ਟੈਲੀਕਾਸਟ ਨੇਪਾਲ ਦੇ ਜੋ ਵਿੱਚ ਕੁਝ ਹੋਇਆ। ਨੇਪਾਲ ਦੇ ਵਿੱਚ ਬਹੁਤ ਕੁਝ ਹੋਇਆ, ਵੱਡਾ ਟੁੱਕੀ ਤੇ ਕਿੰਨਾ ਕੁਛ ਅੱਗ ਭੜਕੀ ਹੋਈ ਆ, ਉਹਦੇ ਬਾਰੇ ਕੋਈ ਗੱਲਾਂ ਕਰਨੀਆਂ ਆਪਾਂ ਅੱਜ। ਤੇ ਵੱਧ ਤੋਂ ਵੱਧ ਲੱਖਾਂ ਦੇ ਹਿਸਾਬ ਨਾਲ ਜੁੜ ਜਾਓ ਬੰਦੇ, ਤੇ ਆਪਾਂ ਤੁਹਾਨੂੰ ਬਹੁਤ ਵਧੀਆ ਵਧੀਆ ਗੱਲਾਂ ਕਰਨੀਆਂ। ਸਾਡੇ ਭਰਾ ਜੈਤੋ ਵਾਲੇ ਕਿੱਟੀ ਸਾਹਿਬ ਜੀ ਵੀ ਆਏ ਅੱਜ ਸਾਡੇ ਨਾਲ। ਤੇ
ਮੈਂ ਮਲਕੀਤ ਕਿੱਟੀ ਬਾਈ।
ਹਾਂਜੀ, ਦੱਸੋ ਬਈ ਆਪਦੇ ਬਾਰੇ।
ਜੈਤੋ ਤੋਂ। ਮਲਕੀਤ ਕਿੱਟੀ ਜੈਤੋ ਬਾਈ। ਅੱਜ ਰਾਜੂ ਵਰਗੇ ਕਹਿੰਦੇ ਆਪਾਂ ਦੋ ਮਿੰਟ ਗੱਲਾਂ ਬਾਤਾਂ ਕਰਨੀਆਂ, ਮੈਂ ਚਲੋ।
ਹਾਂ, ਤੇ ਨੇਪਾਲ ਦੇ ਵਿੱਚ ਬਈ ਕਿੱਡਾ ਮਾੜਾ ਵਾਪਰਿਆ, ਇਹ ਕਿਹਦੀ ਘਾਟ ਆ ਇਹ?
ਹਾਂ, ਇਹ ਜਦੋਂ ਜੂਸ ਜਦੋਂ ਭੜਕਦਾ ਨਾ ਬਾਈ, ਉਦੋਂ ਐਂ ਹੁੰਦਾ।
ਹਾਂ,
ਵੇਖ, ਪਹਿਲਾਂ ਉਹਨਾਂ ਨੇ ਆਪਦੇ ਜਿਹੜੇ ਲੀਡਰ ਉੱਥੋਂ ਦੇ, ਉਹਨਾਂ ਦੇ ਸੁਣਨ ਚ ਆਇਆ, ਉਹਨਾਂ ਦੇ ਜਿਹੜੇ ਬੱਚੇ ਆ ਉਹ ਤਾਂ ਤਾਂ ਰੱਖ ਲੈਂਦੇ ਬਾਹਰਲੇ ਮੁਲਕ 'ਚ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਆ।
ਹਾਂ ਹਾਂ ਹਾਂ,
ਇਹਨਾਂ ਵਾਸਤੇ ਸਾਰਾ ਕੁਝ ਹੀ ਬੰਦ ਕਰਤਾ, ਇੰਟਰਨੈਟ, ਬੇਰੁਜ਼ਗਾਰੀ ਬਹੁਤ ਆ ਉੱਥੇ ਵਧੀ ਹੋਈ, ਉਹ ਧਿਆਨ ਨਹੀਂ ਦੇ ਰਹੇ ਸੀਗੇ।
ਠੀਕ ਆ।
ਕੁਛ ਨਾ ਕੁਛ ਤਾਂ ਹੁੰਦਾ ਹੀ ਹੈ।
ਇਹ ਇਹ ਜਿਵੇਂ ਹੁਣ ਉੱਤੇ ਆ ਆਪਣੇ ਮੰਤਰੀ ਆ, ਜਿਵੇਂ ਵੀ ਆਪਾਂ ਨੂੰ ਕਿੰਨਾ ਕੁਛ ਉਹ ਆਪਦੇ ਥੱਲੇ ਤਾਂ ਬੜਾ ਕੁਛ ਬਣਾ ਲੈਂਦੇ ਆ, ਕਰੋੜਾਂ ਰੁਪਈਆਂ ਦੀਆਂ ਗੱਡੀਆਂ, ਕਰੋੜਾਂ ਰੁਪਈਆਂ ਦੀਆਂ ਜਾਇਦਾਦਾਂ, ਕਿੰਨਾ ਕੁਛ ਬਣਾਈ ਜਾਂਦੇ ਆ।
ਹੂੰ
ਆਪਣੇ ਵਰਗੇ ਛੋਟੇ ਜ਼ਿਮੀਂਦਾਰ ਦਾ, ਛੋਟੇ ਦੁਕਾਨਦਾਰ ਭਰਾ ਦਾ ਕਿਉਂ ਨਹੀਂ ਬਣਦਾ ਕੁਛ? ਇਹ ਆਪਣੇ ਵੀ ਇਹੋ ਜਿਹਾ ਕੰਮ ਹੋ ਸਕਦਾ, ਕੋਈ ਬਾਹਲੀ ਵੱਡੀ ਗੱਲ ਨਹੀਂ।
ਨਹੀਂ ਨਹੀਂ ਨਹੀਂ, ਇਹ ਤਾਂ ਹੈ ਨਾ, ਬੇਰੁਜ਼ਗਾਰੀ ਹੁਣ ਬਹੁਤ ਜ਼ਿਆਦਾ ਆਪਣੇ ਵੀ ਬਹੁਤ ਵਧੀਆ ਹੈ, ਹਾਂ, ਬਹੁਤ ਜ਼ਿਆਦਾ ਆਪਣੇ ਵੀ ਇਹੀ ਗੱਲ ਹੋ ਰਹੀ ਹੈ।
ਬਹੁਤ ਬੇਰੁਜ਼ਗਾਰੀ ਆ।
ਆਪਣੇ ਯਾਰ ਪਹਿਲਾਂ ਗੱਲ ਸਰਕਾਰਾਂ ਨੇ ਗਲਤ ਬਿਰਤਾ ਪਾਤੀਆਂ ਹੈ, ਰੁਜ਼ਗਾਰ ਦੇਣ ਦੀ ਬਜਾਏ ਆਪਣੇ ਹੈ ਅੱਜ ਕਣਕ ਆ ਦਾਲਾਂ ਫ੍ਰੀ ਜੀ, ਫਲਾਨਾ ਕੋਈ ਫ੍ਰੀ ਜੀ, ਆ ਬਿਜਲੀ ਦੇ ਬਿੱਲ ਫ੍ਰੀ ਜੀ ਸਾਡੇ ਵਾਸਤੇ ਹੈ, ਕੀ ਸਾਨੂੰ ਵਿਹਲੇ ਕਰਤਾ ਜਮਾਂ।
ਹਾਂ ਹਾਂ ਹਾਂ, ਜਮਾਂ ਵਿਹਲੇ ਕਰਤਾ, ਕੰਮ ਤਾਂ ਕੋਈ ਦਿੱਤਾ ਹੀ ਨਹੀਂ ਇਹਨਾਂ ਨੇ।
ਹਾਂ, ਆ ਵੀ ਹੈਗਾ। ਹਾਂ, ਤੇ ਕਿ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ, ਕਿਉਂਕਿ ਭਗਤ ਸਿੰਘ ਨੇ ਕਿਹਾ ਸੀਗਾ ਵੀ ਜਿਹੜੇ ਨੌਜਵਾਨ ਆ ਦੇਸ਼ ਦਾ ਸਰਮਾਇਆ ਹੁੰਦੇ ਆ।
ਨਸ਼ਾ। ਹਾਂ
ਇਹ ਜਿਹੜਾ ਮੁੱਦਾ ਨਾ, ਇਹ ਹੱਸਣ ਖੇਡਣ ਵਾਲਾ ਨਹੀਂ, ਬਹੁਤ ਭਗੀਰਤਾ ਨਾਲ ਸੋਚਣ ਵਾਲਾ ਗਾ।
ਹਾਂ, ਤੇ ਨੌਜਵਾਨੀ ਨੂੰ ਤਾਂ ਇਹਨਾਂ ਨੇ ਵਾੜਤਾ ਨਸ਼ਿਆਂ 'ਚ, ਪਰ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ 'ਚ ਤਾਂ ਇਹਨਾਂ ਨੇ ਬਹੁਤ ਧੱਕਣ ਦੀ ਕੋਸ਼ਿਸ਼ ਕਰੀ ਹੈ, ਪਰ ਨਹੀਂ ਧੱਕੀ ਨਹੀਂ ਗਈ ਉਹਨਾਂ।
ਉਹ ਨੌਜਵਾਨਾਂ ਦੀ ਆਪਦੀ ਵੀ ਗਲਤੀ ਹੈ ਬਾਈ, ਇਹ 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 ਗੱਲ ਨਹੀਂ ਕਹਿ ਸਕਦੇ ਆਪਾਂ ਹੈਂ।
ਹਾਂ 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 ਹਾਂ
ਸਹੀ ਗੱਲ ਹੈ, ਸਾਰਾ ਕੁਝ ਦੇਸ਼ ਉਹਨਾਂ ਨੂੰ ਦੋਸ਼ ਦੇਈ ਜਾਣਾ ਆਪਾਂ।
ਹਾਂ
ਪਰ ਉਹ ਜਿਹੜਾ ਉੱਥੇ ਹੋਇਆ, ਜਿਹੜਾ ਨੇਪਾਲ ਦੀ ਗੱਲ ਆਪਾਂ ਕਰਦੇ ਗੱਲ ਨੇਪਾਲ ਦੀ, ਕਿ ਉੱਥੇ ਹੋਇਆ ਗਲਤੀ ਜਿਹੜਾ ਹੋਇਆ ਬਹੁਤ ਜ਼ਿਆਦਾ ਗਲਤ ਹੋਇਆ। ਪਹਿਲਾਂ ਉਹਨੇ ਵੀਹ ਬੱਚੇ ਮਾਰਤੇ ਉੱਥੇ, ਇਹ ਉੱਨੀ ਤੋਂ ਵੀਹ ਸਾਲ ਦੇ ਸੀਗੇ, ਬਾਕੀ ਅੱਠ ਨੌ ਸੌ ਉੱਥੇ ਬੱਚਾ ਜ਼ਖਮੀ ਕਰਤਾ ਉਹਨਾਂ ਨੇ।
ਹਾਂ ਹਾਂ,
ਉਹਨਾਂ ਦਾ ਫਿਰ ਜਨਤਾ ਨੇ ਤਾਂ ਭੜਕਣਾ ਹੀ ਸੀ ਨਾ, ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ ਉਹਨਾਂ ਦਾ ਵੇਖ ਲਿਆ ਤੂੰ।
ਜਦ ਕਿੰਨਾ ਹਾਲ ਹੋਇਆ।
ਹਾਂ,
ਹਾਂਜੀ ਮਿੱਤਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਫੁੱਲ ਆਪਣੇ ਮੰਤਰੀਆਂ ਸੰਤਰੀਆਂ ਤਾਈਂ ਪਹੁੰਚਾ ਦਿਓ ਕਿ ਬਾਈ ਜੀ ਸੁਧਰ ਜੋ, ਹਜੇ ਵੀ ਸੁਧਰ ਜੋ।
ਆਪਣੇ ਹੁਣ ਜੈਤੋ ਸ਼ਹਿਰ ਦੀ ਜਿਹੜੀ ਮਰਜ਼ੀ ਸੜਕ ਤੇ ਜਾ ਵੜਾ, ਭੈਣ ਨੇ ਤਿੰਨ ਤਿੰਨ ਫੁੱਟ ਦੇ ਟੋਏ ਆ, ਫੀਤਾ ਮਾਰ ਕੇ ਵੇਖ ਲਾ ਭਾਵੇਂ ਦੀ। ਐਵੇਂ ਹੀ ਹੈ ਨਾ ਵੀ ਆਹ ਕੰਮ ਨਹੀਂ ਕਰਨਾ ਕੋਈ।
ਚੱਲ ਇਹ ਇਹ ਤਾਂ ਸਰਕਾਰਾਂ ਦਾ ਕੰਮ ਹੈ, ਇਹਦਾ ਆਈ ਵਾਰੀ ਆਪੇ ਬੰਦ। ਹਾਂ ਹਾਂ, ਨਹੀਂ ਨਹੀਂ, ਇਹ ਇਹ ਤਾਂ ਛੋ- ਛੋਟੇ ਕੰਮ ਹੈ ਇਹ ਤਾਂ, ਦੂਜਾ ਵੀ ਵੱਡੇ ਵੱਡੇ ਪੱਧਰ ਤੇ ਬਹੁਤ ਕੁਝ ਸੋਚਣ ਵਾਲਾ ਪਿਆ ਬਾਈ।
ਨਹੀਂ, ਦੂਜੀ ਦੂਜੀ ਗੱਲ ਰਿਸ਼ਵਤਖੋਰੀ ਕਿੰਨੀ ਵਧਾਈ ਹੋਈ ਹੈ, ਇਹ ਸਰਕਾਰਾਂ ਦੀ ਵਧਾਈ ਹੋਈ ਹੈ।
ਹੂੰ ਉਹ ਇਹ ਤਾਂ ਬਾਈ ਜਿਹਨੇ ਰਿਸ਼ਵਤ ਲੈਣੀ ਉਹਨੂੰ ਲੈਣੀ ਹੈ, ਜਿਹਨੇ ਨਹੀਂ ਲੈਣੀ ਨਹੀਂ ਲੈਣੀ।
ਤੇ ਦੇਣ ਵਾਲੇ ਵੀ ਕਹਿੰਦੇ ਫਿਰ ਦੇਣ ਵਾਲੇ ਗੱਲ
ਵਿੱਚ ਇਮਾਨਦਾਰ ਵੀ ਬਹੁਤ ਹੈ, ਇਮਾਨਦਾਰ ਐਮ ਐਲ ਏ ਵੀ ਆਪਣੇ ਹੈਗੇ ਆ, ਸਰਕਾਰ ਦੇ ਵਿੱਚ ਮੰਤਰੀ ਵੀ ਇਮਾਨਦਾਰ ਹੁੰਦੇ ਆ, ਬੇਈਮਾਨ ਵੀ ਬਹੁਤ ਹੈ, ਸਾਰਾ ਕੁਝ ਹੀ ਆ ਬਈ। ਇਹ ਇਹ ਤਾਂ ਸ਼ੁਰੂ ਤੋਂ ਚੱਲਿਆ ਆਇਆ ਹੈ, ਠੱਗ ਚੋਰ ਸਾਰਾ ਕੁਝ ਹੀ ਹੈਗਾ।
ਬਾਈ ਯਾਰ ਆਪਣੇ ਦੇਸ਼ ਨੇ ਨੂੰ ਸੱਤਰ ਸਾਲ ਹੋ ਗਏ ਆਜ਼ਾਦ ਹੋਏ ਨੂੰ, ਤਰੱਕੀ ਭੋਰਾ ਵੀ ਨਹੀਂ ਕਰੀ। ਤੇ ਦੁਬਈ ਵਰਗੇ ਦੇਸ਼ ਜਾਂ ਚੀਨ ਵਰਗੇ ਦੇਸ਼ ਆਪਣੇ ਵੇਂਦੇ ਵੇਂਦੇ ਆਪਣੀ ਸੁਰਤ ਸੁਰਤ 'ਚ ਹੀ ਕਿੰਨਾ ਕੁਛ ਬਣ ਗਿਆ ਯਾਰ, ਕੀ ਕੁਛ ਬਣਾ ਲਿਆ ਉਹਨਾਂ ਨੇ, ਕਿੰਨੀਆਂ ਵਧੀਆ ਸਹੂਲਤਾਂ ਬਣਾ ਲਈਆਂ ਆਪਦੇ ਨਾਗਰਿਕਾਂ ਵਾਸਤੇ, ਕਿੰਨਾ ਵਧੀਆ ਸਾਰਾ ਕੁਛ ਘੈਂਟ ਕਰਤਾ ਕੰਮ ਉਹਨਾਂ ਨੇ ਯਾਰ। ਉਹ ਵੀ ਤਾਂ ਬੰਦੇ ਹੀ ਆ ਯਾਰ।
ਬੰਦੇ ਤਾਂ ਹੈਗੇ ਆ, ਪਰ ਉਹਦਾ ਨਕਲ ਲੈਂਦੇ ਸਰਕਾਰ ਨਾਲ ਥੋੜਾ ਜਿਹਾ ਹੁਣ ਸਾਡੀ ਯੂਥ ਕੰਨੀ ਧਿਆਨ ਦੇਵੇ।
ਹਾਂ, ਸਹੀ ਗੱਲ ਆ।
ਸਹੀ ਗੱਲ ਹੈ ਇਹ। ਹਾਂ, ਤੇ ਬਾਕੀ ਯਾਰ ਜਿਹੜੇ ਬੰਦੇ ਆ ਹੁਣ ਗਲਤ ਕੰਮ ਕਰਦੇ ਆ, ਉਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਆਹ ਕੀ ਕਰੀ ਜਾਂਦੇ ਆ, ਕਿੱਧਰ ਕਿਹੜੇ ਰਸਤੇ 'ਚ ਪਏ ਵੇ ਅਸੀਂ, ਹੈਂ ਤੈਨੂੰ ਪਤਾ ਹੀ ਹੈ।
ਹਾਂ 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 ਨਹੀਂ, ਕਈ ਬੰਦੇ ਬਹੁਤ ਗਲਤ ਰਸਤਿਆਂ ਦੇ ਵਿੱਚ ਪਏ ਹੋਏ ਆ ਵੀਰੇ, ਸੁਧਰ ਜੋ। ਜਿਹੜੇ ਨਸ਼ਾ ਨੁਸ਼ਾ ਕਰਦੇ ਆ ਉਹ ਵੀ ਸੁਧਰ ਜੋ। ਤੇ ਦੂਜੀ ਗੱਲ ਯਾਰ,
ਮੈਨੂੰ ਕਹਿੰਦਾ ਵੀ ਇੱਕ ਬੰਦੇ ਨੇ ਦੱਸਿਆ, ਕਹਿੰਦਾ ਜਿਹੜੀ ਆ ਸਰਾਣਾ ਆ ਜਿਹੜਾ, ਜਿਹੜੀ ਆ ਸੌ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਕੈਂਸਰ ਤੇ ਹੋਰ ਸਾਹ ਸਾਹ ਦੀ ਬਿਮਾਰੀ, ਜਿਹੜੀ ਕਿ ਹੋਰ ਆਪਦਾ ਜਿਸੀ ਪਤਾ ਪਤਾ ਕੁਛ ਵੀ ਕੁਛ ਵੀ ਕਹਿ ਦੇ ਆਪਣਾ ਜਾਣੀ ਕਿ ਸਰੀਰ ਦਾ ਹੈ, ਇੰਨਾ ਕੁਛ ਬਿਮਾਰੀਆਂ ਲਾਉਂਦੀ ਤੇ ਇੰਨੇ ਇਹੋ ਜਿਹੇ ਸਰਾਣਾ ਜਿਹੜਾ ਲਾਉਂਦੇ ਆ।
ਹਾਂ ਹਾਂ ਹਾਂ
ਮੈਂ ਕਹਿੰਦਾ ਵੀ ਮੈਂ ਸੱਤਰ ਪਰਸੈਂਟ ਲਾਉਂਦੇ ਆ ਜਵਾਕ ਮ- ਨੌਜਵਾਨ ਹਾਂ ਲਾਉਂਦੇ ਆ ਇਹ।
ਸੱ ਸੱਤਰ ਪਰਸੈਂਟ ਲਾਉਂਦੇ ਆ ਉਹਨੂੰ, ਕੂਲ ਐਪ ਕਹਿੰਦੇ ਆ ਨਾ
ਐ ਕੋਲ ਵਿੱਚ ਭਈਆਂ ਦੇ ਪਿੱਛੇ ਲੱਗ ਲੱਗ ਕੇ ਇਹ ਵੀ ਉਵੇਂ ਬਣ ਗਏ ਆਪਣੇ ਵੀ, ਬਹੁਤ ਬੰਦੇ ਲਾਉਂਦੇ ਆ ਵੇਖੇ ਮੈਂ।
ਉਹ ਉਹ ਉਹ
ਤੇ ਇੱਕ ਬੰਦੇ ਨੂੰ ਮੈਂ ਕਿਹਾ ਕਿੰਨੇ ਕੁ ਦੀ ਵਿਕ ਜਾਂਦੀ ਹੈ? ਇੱਕ ਦੁਕਾਨਦਾਰ ਨੂੰ ਕਿਹਾ ਮੈਂ, ਕਹਿੰਦਾ ਦੋ ਹਜ਼ਾਰ ਦੀ, ਕਹਿੰਦਾ ਰੋਜ਼ ਦੀ ਵਿਕ ਜਾਂਦੀ ਹੈ, ਇਹੀ ਲੈਂਦਾ ਇੱਥੋਂ।
ਹਾਂ, ਇੱਕ ਦੁਕਾਨਦਾਰ ਦੀ ਕੂਲ ਐਪ ਦੋ ਹਜ਼ਾਰ ਦੀ ਆ।
ਹਾਂ, ਇੱਕ ਕਹਿੰਦਾ, ਹਾਂ ਕਹਿੰਦਾ ਦੋ ਹਜ਼ਾਰ ਦੀ ਵਿਕ ਜਾਂਦੀ ਹੈ। ਇੱਕ ਨੂੰ ਮੈਂ ਪੁੱਛਿਆ ਵੀ- ਹਾਂ, ਮੈਂ ਕਿਹਾ ਕਮਾਲ ਦੀ ਗੱਲ ਯਾਰ, ਹਾਂ ਵੇਖ ਲੈ।
ਤੁਹਾਡੇ ਬਹੁਤ ਫਿਰ ਤਰੱਕੀ ਕਰੀ ਹੈ ਪੰਜਾਬ ਨੇ, ਹਿੰਦੁਸਤਾਨ ਨੇ, ਹਨਾ।
ਤੇ ਉੱਥੇ ਮੈਂ ਕਿਹਾ ਹੈਰਾਨ ਹੀ ਆ, ਮੈਂ ਕਿਹਾ ਇੰਨੇ ਨਾਲ ਤੇ ਜਰਦਾ ਵੀ ਵਿਕ ਜਾਂਦਾ, ਕਹਿੰਦਾ ਹੋਰ ਯਾਰ ਕਹਿੰਦਾ। ਤੇ ਹੁਣ ਜਾ ਹੁਣ ਦੂਜਾ ਕੀ ਕੌਣ ਰੋਕੂਗਾ? ਆਪਦੀ ਆਪ ਹੀ ਰੋਕਣਾ ਪੈਣਾ ਪੈਣਾ ਨਾ ਜੂਸ ਨੂੰ ਤਾਂ। ਜੇ ਜੂਸ ਹੀ ਗਲਤ ਚੱਲੀ ਜਾਂਦਾ ਵੀ ਪਤਾ ਲੱਗ ਲੈਂਦੇ ਆ ਵੀ ਮੈਂ ਤਾਂ ਐਂ ਹੀ ਕਰੂੰਗਾ, ਕਹਿ ਦਿੰਦੇ ਆ, ਐ ਨਹੀਂ ਕਰਦਾ, ਐ ਨਹੀਂ ਚੱਲਦਾ ਹੁੰਦਾ ਨਾ ਸਾਰਾ ਕੁਛ।
ਹਾਂ, ਸਹੀ ਗੱਲ ਆ। ਨਹੀਂ, ਐ ਨਹੀਂ ਚੱਲਦਾ ਹੁੰਦਾ ਬਾਈ ਬਹੁਤ।
ਆ ਹੁਣ ਆਪਣੇ ਸਕੂਲ ਆ ਯਾਰ, ਆਪਣੇ ਆਹ ਨਾਲ ਸਕੂਲ ਆਪਣੇ ਸਕੂਲ ਦੇ ਵਿੱਚ ਬਈ ਇੱਥੋਂ ਹੀ ਪੜ੍ਹ ਕੇ ਉਹਦਾ ਨਕਲੇ ਦੇ ਜੱਜ ਲੱਗ ਜਾਂਦਾ, ਇੱਥੋਂ ਹੀ ਪੜ੍ਹ ਕੇ ਉਹਦਾ ਨਕਲੇ ਦੇ ਵਿੱਚ ਪੀਅਨ ਬਣ ਜਾਂਦਾ, ਇੱਥੋਂ ਪੜ੍ਹ ਕੇ ਜਮਾਂ ਨਲਾਇਕ ਤੁਰਿਆ ਫਿਰਦਾ ਹੈ।
ਹਾਂ ਹਾਂ ਹਾਂ, ਠੀਕ ਹੈ।
ਹੈ ਤਾਂ ਉਹੀ ਸਕੂਲ ਹੀ, ਬੰਦੇ ਦੇ ਆਪਦੇ ਆਪਦੇ ਡਿਪੈਂਡ ਹੁੰਦਾ ਬਈ ਇਹ।
ਹਾਂ ਹਾਂ ਹਾਂ,
ਐਵੇਂ ਇਕੱਲਾ ਸ- ਸਾਰਿਆਂ ਨੂੰ ਦੋਸ਼ ਦੇਈ ਜਾਣਾ, ਇਹ ਵੀ ਗੱਲ ਗਲਤ ਹੈ, ਠੀਕ ਹੈ ਨਾ ਬਈ?
ਉਹ ਬੰਦ ਹੋ ਜਾਂਦੀ ਹੈ। ਹੂੰ ਹੂੰ।
ਹੋਰ ਦੱਸੋ ਫਿਰ।
ਹੋਰ ਠੀਕ ਆ ਬਾਈ, ਵਧੀਆ।
ਹੁਣ ਤਾਂ ਬ-
ਤੇ ਹੋਰ ਫਿਰ ਮਲਕੀਤ ਸਿੰਘ ਕਿੱਟੀ ਜੀ, ਤੇ ਕੋਈ ਗਾਣਾ ਗੁਣਾ ਸੁਣਾ ਦਿਓ ਫਿਰ।
ਬਸ ਕੋਈ ਗਾਣਾ ਨਹੀਂ ਭਰਾਵਾ, ਹੁਣ ਤਾਂ ਬ- ਹੁਣ ਹੁਣ ਨਹੀਂ ਮੂਡ, ਹੁਣ ਫੇਰ ਗੱਲਾਂ ਕਰਾਂਗੇ।
ਹੈਂ, ਲਾਈਵ ਚੱਲੀ ਜਾਂਦਾ, ਕੋਈ ਕੋਈ ਮਨੋਰੰਜਨ ਕਰ ਦਿਓ।
ਬਸ ਮੈਂ ਤੁਹਾਡੇ ਕੋਲ ਦੋ ਮਿੰਟ ਆਇਆ ਸੀਗਾ, ਮੈਂ ਚੱਲ ਹੈ ਨਹੀਂ ਨਹੀਂ ਹੁਣ ਫੇਰ ਸਹੀ।
ਕਰਦੇ ਕੋਈ ਕਰਦੇ ਯਾਰ।
ਨਹੀਂ ਨਹੀਂ, ਹੁਣ ਮਨੋਰੰਜਨ ਦਾ ਕਾਹਦੇ ਵਾਸਤੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ, ਹਾਲਾਤ ਕਿਹੋ ਜਿਹੇ ਕਿਹੋ ਜਿਹੇ ਬਣੇ ਪਏ ਤੈਨੂੰ ਪਤਾ ਹੀ ਹੈ।
ਹਾਂ ਹਾਂ, ਉਹ ਤਾਂ ਫਿਰ ਉਹਦਾ ਕੋਈ ਇਹਦੇ ਉੱਤੇ ਕੋਈ ਗਾਣਾ, ਕੋਈ ਇਹਦੇ ਉੱਤੇ ਕੋਈ ਬਣਾਇਆ ਹੋਵੇ ਕੋਈ
ਹੈਂ, ਹਜੇ ਕੁਛ ਨਹੀਂ ਲਿਖਿਆ, ਲਿਖ ਦਿਆਂਗੇ।
ਸਰਕਾਰ ਦੇ ਉੱਤੇ।
ਹੈਂ ਸਰ, ਉਹ ਬਥੇਰਾ ਕੁਛ ਹੁੰਦਾ, ਫੇਰ ਵੇਖਾਂਗੇ ਹੁਣ।
ਨਹੀਂ ਲਿਖਿਆ?
ਹੈਂ, ਨਹੀਂ ਹੁਣ ਮੂਡ ਨਹੀਂ ਆ ਨਾ, ਇਹ ਕਈ ਦੀ ਗੱਲਬਾਤ ਕਰਨ ਦਾ ਮੂਡ ਹੁੰਦਾ,
ਠੀਕ ਆ ਤੇਰੇ ਕੋਲੇ ਕੱਲ ਕਿ ਹਾਂ ਹਾਂ।
ਸਰਕਾਰ ਨੂੰ ਚਾਹੀਦਾ ਵੀ ਨਹੀਂ, ਸਰਕਾਰ ਨੂੰ ਚਾਹੀਦਾ ਵੀ ਸੁਧਰ ਜੋ, ਨਹੀਂ ਤਾਂ ਐਂ ਪੜਾਕੇ ਪੈਣਗੇ।
ਕਈ ਨਹੀਂ ਹੁੰਦਾ।
ਤੇ ਹਾਂਜੀ ਮਿੱਤਰੋ, ਸਰਕਾਰ ਨੂੰ ਨਹੀਂ ਨਹੀਂ ਚਾਹੀਦਾ, ਸੁਧਰਨਾ ਚਾਹੀਦਾ।
ਨਹੀਂ ਨਹੀਂ, ਐ ਨਹੀਂ ਯਾਰ, ਐ
ਸੁਧਰਨਾ ਚਾਹੀਦਾ, ਨੇਪਾਲ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਸੁਧਰਨਾ ਸਾਰਿਆਂ ਨੂੰ ਸੁਧਰਨਾ ਚਾਹੀਦਾ। ਫਿਰ ਜਿਹੜੀ ਜਿਹੜੀ ਹੈਗੀ ਆ ਕਰਪਸ਼ਨ ਕੁਛ ਕੁਛ ਵੀ ਉਹਨੂੰ।
ਨੇਪਾਲ ਤੋਂ ਆਪਣੇ ਮੰਤਰੀਆਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਬਾਈ, ਜੇ ਨਾ ਸੁਧਰੇ ਨਾ ਤੇ ਪੜਾਕੇ ਫਿਰ ਆਈਂ ਪੈਣਗੇ।
ਨਹੀਂ ਨਹੀਂ,
ਨਹੀਂ ਸਹੀ ਗੱਲ ਆ ਯਾਰ, ਆਪਣੇ ਹੁਣ ਕਿੰਨਾ ਕੁਝ ਹੋ ਰਿਹਾ, ਬੱਚੇ ਬੱਚੇ ਨੂੰ ਪਤਾ, ਹਰ ਇੱਕ ਨੂੰ ਪਤਾ ਸਰਕਾਰਾਂ ਕੀ ਕਰ ਰਹੀਆਂ। ਕੋਈ ਕੰਮ ਨਹੀਂ ਕਰ ਰਹੀਆਂ, ਕੱਲੇ ਆਪਦੇ ਪੈਸਾ ਬਣਾਉਣ ਤੇ ਹੋਏ ਆ, ਕੋਠੀਆਂ ਪਾਉਣ ਤੇ ਹੋਏ ਆ, ਗੱਡੀਆਂ ਲੈਣ ਤੇ ਹੋਏ ਆ,
ਇਹ ਭ੍ਰਿਸ਼ਟ ਮੰਤਰੀਆਂ ਨੂੰ ਚੇਤਾਵਨੀ ਆ, ਦੂਜਿਆਂ ਨੂੰ ਨਹੀਂ।
ਸਾਰੇ ਹੀ ਹੋਏ ਪਏ ਆ, ਭ੍ਰਿਸ਼ਟ ਹੋਏ ਪਏ ਆ ਲੋਕ।
ਹਾਂ, ਇਹ ਤਾਂ ਹੈ, ਅਫਸਰਸ਼ਾਹੀ ਵੀ ਹੈ, ਦੂਸਰਾ ਸਾਰਾ ਕੁਝ ਹੀ ਹੈ ਵਿੱਚ, ਬਹੁਤ ਕੁਛ ਭ੍ਰਿਸ਼ਟ ਤਾਂ ਭ੍ਰਿਸ਼ਟਾਚਾਰ ਤਾਂ ਭ੍ਰਿਸ਼ਟਾਚਾਰ ਹੀ ਹੈ। ਇਹ ਸਰਕਾਰਾਂ ਆਈ ਹੈ ਜੀ ਕਹਿ ਦਿੰਦੀਆਂ ਅਸੀਂ ਭ੍ਰਿਸ਼ਟਾਚਾਰ ਹਟਾਵਾਂਗੇ, ਅਸੀਂ ਐਂ ਕਰਾਂਗੇ, ਭ੍ਰਿਸ਼ਟਾਚਾਰ ਕਿੱਥੇ ਹਟਦਾ?
ਐਂ ਕਰਾਂਗੇ, ਕਿਤੇ ਕਿਤੇ ਭ੍ਰਿਸ਼ਟਾਚਾਰ ਹਟਿਆ ਨੀਗਾ, ਬੰਦ ਨਹੀਂ ਹੋਇਆ।
ਹਾਂ ਹਾਂ
ਤੇ ਸਰਕਾਰਾਂ ਨੂੰ ਜ਼ਰੂਰ ਚਾਹੀਦਾ, ਸੁਧਰਨਾ ਜ਼ਰੂਰ ਚਾਹੀਦਾ। ਤੇ ਨੇਪਾਲ ਦੇ ਵਿੱਚ ਬਹੁਤ ਮਾੜਾ ਵੀ ਹੋਇਆ, ਆਪਾਂ ਕਹੀਏ ਵੀ ਚੰਗਾ ਵੀ ਕੋਈ ਨਹੀਂ ਹੋਇਆ, ਪਰ ਜੇ ਉਹਨਾਂ ਦੇ ਮੰਤਰੀ ਸ਼ੰਤਰੀ ਜੋ ਚੰਗਾ ਕਰ ਸਕਦੇ ਸੀ, ਹੁਣ ਵੇਖ ਲਓ ਪੁਲਿਸ ਵੀ ਮਿਲੀ ਹੋਊ ਨਾਲ, ਫੌਜ ਵੀ ਮਿਲੀ ਹੋਊ, ਫੇਰ ਹੀ ਕੁਛ ਇੰਨਾ ਕੁਛ ਹੋਇਆ।
ਪੁਲਿਸ ਦਾ ਉਹਦਾ ਹੁਕਮ ਦੇ ਗੁਲਾਮ ਹੁੰਦੇ ਆ ਬਈ, ਜਿਹਦੀ ਜਿਹਦੀ ਸਰਕਾਰ ਹੁੰਦੀ ਆ, ਉਹਦੇ ਆਖੇ ਆਖੇ ਲੱਗਣਾ ਹੀ ਪੈਂਦਾ, ਠੀਕ ਹੈ ਨਾ?
ਹਾਂ ਹਾਂ, ਕਿਵੇਂ ਕਈ ਲੱਖਾਂ ਦੇ ਹਿਸਾਬ ਨਾਲ ਕੈਦੀ ਬਾਹਰ ਕੱਢ ਲਏ ਉਹਨਾਂ ਨੇ, ਲੱਖਾਂ ਦੇ ਹਿਸਾਬ ਨਾਲ ਕੈਦੀ ਬਾਹਰ ਕੱਢ ਲਏ ਨੇਪਾਲ ਵਾਲਿਆਂ ਨੇ। ਸਾਰਾ ਦੇਸ਼ ਹੁਣ ਉੱਥੇ ਕੋਈ ਸਰਕਾਰ ਨਹੀਂ, ਕੁਛ ਨੀ ਗਾ,
ਆ ਵਿੱਚ ਗੁੰਡਾਗਰਦੀ ਵਧੂਗੀ, ਹੋਰ ਵੀ ਕੁਛ ਵਧੂਗਾ ਉੱਥੇ, ਵੇਖ ਲਈ ਬਹੁਤ ਕੁਛ ਹੋਊਗਾ।
ਉੱਥੇ ਫੁੱਲ ਵੱਧ ਗਿਆ, ਗੁੰਡਾਗਰਦੀ ਵੱਧ ਗਈ।
ਹਾਂ, ਦੰਗਾ ਫਸਾਦ ਹੋਰ ਵੀ ਵਧੂਗਾ, ਕੋਈ ਮਾੜੇ ਅਨਸਰ ਵੀ ਬਾਹਰ ਆ ਗਏ, ਸਾਰਾ ਕੁਝ ਹੀ ਹੋ ਗਿਆ।
ਹਾਂ ਹਾਂ ਹਾਂ।
ਚਲੋ ਵੇਖਦੇ ਹਾਂ ਕੀ ਹੋਊਗਾ ਅੱਗੇ, ਉਹਨਾਂ ਦੀ ਹੈ ਸਰਦਰਦੀ, ਆਪਣੀ ਤਾਂ ਹੈ ਨਹੀਂ, ਤੈਨੂੰ ਪਤਾ ਹੀ ਹੈ, ਆਪਾਂ ਤਾਂ ਸੋਚ ਹੀ ਸਕਦੇ ਹਾਂ ਉਹਨਾਂ ਬਾਰੇ।
ਨਹੀਂ ਸੋਚ ਸਕਦੇ ਹਾਂ ਆਪਾਂ, ਦੱਸ ਤਾਂ ਸਕਦੇ ਹਾਂ, ਆਪਾਂ ਬੋਲ ਤਾਂ ਸਕਦੇ ਹਾਂ, ਆਪਣੇ ਕਿਹੜਾ ਜਿਵੇਂ ਜ਼ਬਾਨ ਤੇ ਕੁਛ ਬੰਨਿਆ ਹੋਇਆ।
ਹਾਂ ਹਾਂ, ਹੁਣ ਪਲਾਨ ਹਾਂ
ਪਰ ਚਾਹੀਦਾ ਸਰਕਾਰਾਂ ਨੂੰ ਸੁਧਰਨਾ ਚਾਹੀਦਾ, ਆਪਦੇ ਦੇਸ਼ ਦੀ ਤਰੱਕੀ ਦੇ ਵੱਲ ਨੂੰ ਮੁੜਨ, ਕੋਈ ਵੱਡੀਆਂ ਕੋਈ ਇਹੋ ਜਿਹੀਆਂ ਚੀਜ਼ਾਂ ਬਣਾਉਣ, ਲੋਕ ਦੇਖ ਕੇ ਜਾਣ ਬਈ ਹੈਗਾ ਕੋਈ ਹਿੰਦੁਸਤਾਨ ਦੇਸ਼ ਹੈਗਾ।
ਹੂੰ ਕੋਈ ਵੱਡੇ ਵੱਡੇ ਰੁਜ਼ਗਾਰ ਜੇ ਕੋਈ ਹੋਵੇ ਦੇਵੇ ਸਰਕਾਰ, ਵਾਲੀ ਵਧੀਆ ਗੱਲ ਹੈ। ਤੈਨੂੰ ਪਤਾ ਹੀ ਹੈ ਕੀ ਕੀ ਕੁਛ ਹੋਈ ਜਾਂਦਾ, ਬਾਹਰ ਨੂੰ ਭੱਜੀ ਜਾਂਦੇ ਆ ਆਪਣੇ ਜਾ ਕੇ।
ਹਾਂ ਹੁਣ
ਇੱਕ ਮਿੰਟ, ਆਪਣੇ ਪੰਜਾਬ, ਇੱਕ ਮਿੰਟ, ਪੰਜਾਬ ਦੇ ਵੇਖ, ਆਪਣੇ ਪੰਜਾਬ ਦੇ ਨੌਜਵਾਨ ਕੀ ਕਰਦੇ ਆ ਜਾ ਕੇ ਕੈਨੇਡਾ, ਅਮਰੀਕਾ, ਇੱਥੋਂ ਆਈਲੈਟਸ ਕੀਤਾ ਜਾਂ ਹੋਰ ਕਰਤਾ ਗਏ ਜਾਂ ਵਰਕ ਪਰਮਿਟ ਲਿਆ, ਉੱਥੇ ਜਾ ਕੇ ਟਰਾਲਾ ਲੈ ਲੈਣੇ, ਟਰਾਲੇ ਦੇ ਗੇੜੇ ਲਾਉਂਦੇ, ਹੋਰ ਕੁਛ ਨਹੀਂ ਕਰਦੇ।
ਹੁਣ ਇਹਨਾਂ ਨੇ ਹਾਂ ਹਾਂ ਹਾਂ
ਇੱਥੋਂ ਹੁਣ ਤਾਂ ਰੱਖ ਲੈਂਦੇ ਆ ਆਪਣੇ। ਪਤਾ ਪ- ਪਹਿਲਾਂ ਕੀ ਹੁੰਦਾ ਸੀਗਾ? ਫਲਾਨਾ ਕੌਣ ਆ, ਦਰਬਾਰਾ ਸਿੰਘ ਡੀਸੀ, ਆਹ ਗਵਰਨਰ ਕੌਣ ਆ, ਫਲਾਨਾ ਜਸਪਾਲ ਸਿੰਘ ਕਾਹਲੋਂ ਕਾਹਲੋਂ, ਜਾਣੀ ਕਿ ਇਹੋ ਜਿਹੇ ਬੰਦੇ ਨਾਂ ਨਾ ਕਾਫੀ ਨਾਂ ਹੁੰਦੇ ਸੀ ਬੰਦੇ ਹੈਂ, ਜਾਣੀ ਕਿ ਬੰਦੇ ਡੀਸੀ ਉਹ ਸਿੱਖ ਬੰਦੇ ਹੁੰਦੇ ਸੀਗੇ, ਇਹ ਦੂਜੇ ਉੱਤੇ ਉੱਤੇ ਹੁੰਦੇ ਸੀ ਉਹ ਵੀ ਅਫਸਰ ਹੁੰਦੇ ਸਿੱਖ ਬੰਦੇ ਹੁੰਦੇ ਸੀਗੇ।
ਹਾਂ ਹਾਂ ਹਾਂ
ਹੁਣ ਆ ਕੇ ਉਧਰ ਉਧਰ ਪੜ੍ਹ ਕੇ ਇੱਧਰ ਲੱਗੀ ਜਾਂਦੇ ਆ, ਤੈਨੂੰ ਪਤਾ ਬਈ ਇਹ ਨਹੀਂ ਸਾਰੇ ਉਹਦਾ ਪੜ੍ਹ ਕੇ ਲਿਖ ਕੇ ਆਉਂਦੇ ਆ ਬੰਦੇ ਆਪਦੇ।
ਭਈਏ ਆ ਗਏ, ਬਿਹਾਰ ਦੇ ਆ ਗਏ। ਨਹੀਂ, ਬੰਦੇ ਸਾਰੇ ਇੱਕੋ ਆ।
ਹੈਂ, ਅੱਛਾ, ਬੰਦੇ ਪੜ੍ਹ ਕੇ ਲਿਖ ਕੇ ਆਪਣੇ ਤਾਂ ਸੋਚ ਹੀ ਇੱਥੋਂ ਤੱਕ ਕਰੇਗੀ ਵੀ ਇੱਥੇ ਤੱਕ, ਇੱਥੇ ਕਿਹੜਾ ਨਹੀਂ ਵੱਡੀਆਂ ਸ- ਨੌਕਰੀਆਂ, ਸਾਰਾ ਕੁਝ ਹੈਗਾ, ਪੜ੍ਹੋ ਲਿਖੋ ਸਾਰਾ ਕੁਝ।
ਹਾਂ
ਉਹ ਵੀ ਪੜ੍ਹ ਉਹ ਨੰਬਰ ਲੈਂਦੇ ਤਾਂ ਹੁੰਦੇ ਆ ਵੀ ਤਾਂ ਆਉਂਦੇ ਆ ਅੱਗੇ।
ਨਹੀਂ ਨਹੀਂ, ਆਪਾਂ ਇਹ ਗੱਲ ਨਹੀਂ ਕਹਿੰਦੇ ਵੀ ਭਈਏ ਆ ਗਏ ਜਾਂ ਕੁਛ ਆ ਗਿਆ, ਕੁਛ ਵੀ ਆ।
ਹਾਂ, ਹੁਣ ਆਪਣੇ ਮੁੰਡੇ ਵੇਖਿਆ ਨੌਜਵਾਨ ਜਿਹੜੇ ਜਿਨ੍ਹਾਂ ਕੋਲ ਪੈਲੀ ਪੂਲੀ ਹੈ ਨਹੀਂ, ਐਵੇਂ ਗੇੜੇ ਦਿੰਦੇ ਫਿਰਨਗੇ, ਹੋ ਹਰਲ ਕਰਦੇ ਕਿਤੇ ਉਹ ਗਲੀ ਚ ਲੰਘੇ, ਕਿਤੇ ਉਹ ਗਲੀ ਚ ਲੰਘੇ, ਕੋਈ ਗੱਲ ਹੈ?
ਖੂਨ
ਹੁਣ ਉਹ ਮੈਂ ਇੱਥੋਂ ਵੇਖੇ ਬੰਦੇ ਯੂਪੀ ਦੇ ਹੋਰ ਖੜੇ ਹੁੰਦੇ ਆ, ਉਹ ਤੜਕੇ ਤੋਂ ਲੈ ਕੇ ਰੇਹੜੀਆਂ ਤੱਕ ਐਂ ਖੜੇ ਹੁੰਦੇ ਆ ਤੜਕੇ ਤੋਂ ਲੈ ਕੇ। ਹੈਂ, ਅਗਲੇ ਨੇ ਤਰੱਕੀ ਕਰਨੀ ਕਰਨੀ ਹੈ।
ਹਾਂ
ਆਹ ਵੀ ਗੱਲ ਆ ਨਾਲ ਦੋ ਗੱਲਾਂ, ਹਰ ਇੱਕ ਦੇ ਗੱਲ ਦੇ ਦੋ ਪਹਿਲੂ ਹੁੰਦੇ ਆ।
ਹਾਂ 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 ਗੱਲ ਤਾਂ ਸਹੀ ਹੈ।
ਹੂੰ, ਸਮਝਿਆ? ਹਾਂ, ਐ ਨਹੀਂ ਹੁੰਦਾ ਇਹ।
ਨਹੀਂ ਨਹੀਂ, ਆਪਾਂ ਉਹ ਨਹੀਂ ਕਹਿੰਦੇ, ਮੈਂ ਉਹ ਨਹੀਂ ਕਹਿੰਦਾ, ਮੈਂ ਇਹ ਗੱਲ ਕਹਿੰਦਾ ਵੀ ਖੂਨ ਜਿਹਦਾ ਮਰਜ਼ੀ ਕੱਢ ਲਾ, ਇੱਕੋ ਜਿਹਾ ਹੀ ਹੈ।
ਹਾਂ,
ਹੜ੍ਹ ਪੀੜਤਾਂ ਵਾਲੇ ਗੱਲ ਕਰੋ ਬਾਈ ਮਾੜੇ ਬਾਈ।
ਠੀਕ। ਹਾਂ ਹਾਂ ਤੇ ਦੂਜੀ ਗੱਲ ਹੜ੍ਹ ਪੀੜਤਾਂ, ਕਿੰਨਾ ਕੁਛ ਹੋਇਆ ਹੜ੍ਹ ਪੀੜਤਾਂ ਦਾ ਵੀ ਆਪਣੇ ਦਾ।
ਉੱਥੇ ਸਪੈਸ਼ਲ ਗੱਲ ਮੁੱਖ, ਜਿਹੜੇ ਉੱਥੇ ਸੇਵਾ ਕਰਨ ਜਾਂਦੇ ਆ, ਉਹ ਉੱਥੇ ਲੋਕਾਂ ਦੀਆਂ ਜਾਤਾਂ ਪਾਤਾਂ ਪਰਖਦੇ ਆ ਬਾਈ, ਉਹਨਾਂ ਬਾਰੇ ਕੀ ਕਹੋਗੇ ਦੱਸ?
ਹੂੰ
ਜਾਤਾਂ ਪਾਤਾਂ ਬਾਈ ਉਹਨਾਂ ਰੱਖ ਲੈਂਦੇ।
ਹਾਂ ਹਾਂ ਹਾਂ
ਪਤਾ ਕੀ ਗੱਲ ਹੈ ਯਾਰ,
ਹੁਣ
ਹਾਂ
ਹਰ ਇੱਕ ਤਰ੍ਹਾਂ ਦੇ ਬੰਦੇ ਹੁੰਦੇ ਆ।
ਇੱਕ ਗੱਲ ਮੈਂ ਕਹਿਣਾ ਚਾਹੁੰਦਾ ਬਾਈ।
ਹਾਂ, ਪੰਜੇ ਉਂਗਲੇ ਇੱਕੋ ਜਿਹੀ ਨਹੀਂ ਹੁੰਦੀਆਂ, ਹਰ ਇੱਕ ਹਰ ਇੱਕ ਤੇਰੀ ਸੋਚ ਹੈ।
ਹਾਂ
ਇੱਕ ਮਿੰਟ, ਜਾਤ ਪਾਤ ਦੇ ਹਿਸਾਬ ਨਾਲ ਕੋਈ ਸੋਚ ਨਹੀਂ ਹੁੰਦੀ ਹੈ। ਤਾਂ ਆਹ ਬੰਦਾ ਅਮ, ਜਾਣੀ ਕਿ ਮਿਸਤਰੀਆਂ ਦਾ ਮੁੰਡਾ ਇਹ ਚੰਗਾ ਮਿਸਤਰੀ ਵਿੱਚ ਇਹੋ ਇਹੋ ਜਿਹੇ ਹੋਣਗੇ, ਕੋਈ ਕੋਈ ਗਲਤ ਵੀ ਹੋਊਗਾ, ਠੀਕ ਵੀ ਹੋਊਗਾ। ਸਾਰੇ ਜਾਤ ਪਾਤ ਦਾ ਹਿਸਾਬ ਨਾਲ ਕੋਈ ਨਹੀਂ ਹੁੰਦਾ।
ਨਹੀਂ
ਇਹਦਾ
ਨਹੀਂ,
ਨਹੀਂ ਬਾਈ,
ਕੋਈ
ਕਈ ਬੰਦਾ
ਮੈਂ ਤੁਹਾਨੂੰ ਕਹਿਣਾ, ਮੇਰੀ ਗੱਲ ਸੁਣੋ ਬਾਈ,
ਆਪਣੇ ਗੁਰੂ ਗੋਬਿੰਦ ਸਿੰਘ ਨੇ ਜਾਤਾਂ ਪਾਤਾਂ ਖਤਮ ਕਰਤੀਆਂ ਸੀਗੀਆਂ।
ਇੱਕ ਇੱਕ
ਮੇਰੀ ਗੱਲ ਸੁਣੋ ਬਾਈ ਇੱਕ।
ਹਾਂ,
ਇੱਧਰ ਆ ਜਾ।
ਨਹੀਂ, ਮੈਂ ਇੱਕ ਗੱਲ ਐ ਕਹਿਣਾ ਚਾਹੁੰਦਾਗਾ ਵੀ ਇੱਕ ਸੇਵਾਦਾਰ ਸੀਗਾ ਵੀ ਉੱਥੇ ਸੇਵਾ ਕਰਨ ਗਿਆ ਸੀਗਾ, ਉਹ ਟਰੈਕਟਰ ਦੀ ਟਰਾਲੀ ਤੇ ਚੜ ਕੇ ਕਹੀ ਜਾਂਦਾ, ਮੈਨੂੰ ਗੁਰੂ ਰਾਮਦਾਸ ਦੀ ਸਹੁੰ, ਮੈਂ ਸੇਵਾ ਕਰਨ ਨਹੀਂ ਆਉਂਦਾ। ਵੀ ਤੂੰ ਕਹਿੰਦਾ ਸਾਡੇ ਜ਼ਿਮੀਂਦਾਰ ਭਾਈ ਤਾਂ ਮੂਹਰੇ ਨਹੀਂ ਆਉਂਦੇ, ਤੇ ਇਹ ਕਹਿੰਦਾ ਕਿ ਜਿਨ੍ਹਾਂ ਦੀਆਂ ਫਸਲਾਂ ਵੀ ਨਹੀਂ ਮਰੀਆਂ ਤੇ ਉਹ ਆ ਕੇ ਕਹਿੰਦਾ ਸਾਡੇ ਤੋਂ ਰਾਸ਼ਨ ਲਾਉਂਦੇ ਆ, ਸਾਡੇ ਘਰੂਟ ਮਾਰਦੇ ਆਗੇ। ਵੀ ਬੰਦਾ ਸੇਵਾ ਕਰਨ ਆਇਆ, ਜਾਤ ਪਾਤ ਨਹੀਂ ਪਰਖਣ ਆਇਆ ਹੈ।
ਚੂੜੇ ਤੱਕਰ ਪਰਖਿਆ ਉਹਨੇ ਯਾਰ, ਉਹਨੇ ਉਹਨੇ ਇੱਥੋਂ ਤੱਕਰ ਕਿਹਾ।
ਉਹ ਨਹੀਂ ਨਹੀਂ, ਉਹ ਤਾਂ ਕਈ ਗਲਤ ਬੰਦੇ ਹੁੰਦੇ ਆ। ਨਹੀਂ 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 ਨਹੀਂ, ਗੱਲ ਸੁਣ ਯਾਰ, ਜੇ ਇਹ ਜਾਣੀ
ਹੁਣ ਇੱਕ ਗੱਲ ਹੋਰ ਹੈਗੀ ਹੈਗੀ
ਹਾਂ
ਕਿ ਗਰੀਬ ਜਨਤਾ ਦੀਆਂ ਜਿੰਨੀਆਂ ਕੁਰਬਾਨੀਆਂ ਨਾ ਆਪਾਂ ਦੇਖੀਆਂ,
ਬਾਈ, ਅਸੀਂ ਚੱਲਦੇ ਪਏ ਆ।
ਕੋਈ ਗੱਲ ਨਹੀਂ, ਆ ਗਏ ਬਈ ਅਸੀਂ। ਬੱਬੂ ਜਾਣਾ
ਉਹਨਾਂ ਦਾ ਨੱਬੇ ਪਰਸੈਂਟ ਕੁਰਬਾਨੀ ਆ
ਬਣਾ
ਮੇਰੇ ਨਾਲ?
ਕਿ ਹੋਏ ਜੁੜੇ ਹੋਏ ਆ, ਤੈਨੂੰ ਪਤਾ ਹੀ ਹੈ।
ਹੂੰ
ਇੱਧਰ ਲਾ ਲਾ।
ਨਹੀਂ, ਹੁਣ ਤੁਸੀਂ ਗੱਲ ਸੁਣੋ ਵੀ ਮੰਨ ਲਓ ਹੁਣ ਜਿਹੜੇ ਕੁਛ ਕੁ ਜ਼ਿਮੀਂਦਾਰ ਵੀ ਅੱਗੇ ਹੋ ਕੇ ਕਹਿੰਦੇ ਆ ਵੀ ਇਹਨਾਂ ਨੇ ਸਾਡੇ ਦਿਹਾੜੀ ਨਹੀਂ ਆਉਣਾ,
ਹਾਂਜੀ,
ਵੀ ਇਹ ਰਾਸ਼ਨ ਬਾਹਲਾ ਦੇਦਾ ਵਾ।
ਵੀ ਇਹਨਾਂ ਨੇ ਸਾਡੇ ਹਜ਼ਾਰ ਰੁਪਏ ਵੀ ਦਿਹਾੜੀ ਨਹੀਂ ਆਉਣਾ, ਇਹਨਾਂ ਨੇ ਰਾਸ਼ਨ ਬਾਹਲਾ ਜ਼ਿਆਦਾ ਇਕੱਠਾ ਕਰੀ ਬੈਠੇ ਆ।
ਹਾਂਜੀ ਮਿੱਤਰੋ, ਇੱਕ ਗੱਲ ਮੇਰੇ ਆ ਗਈ ਮੈਨੂੰ ਮਾੜੇ।
ਇਹ ਗੱਲ ਸੁਣ, ਜਿਹਨੇ ਜਿਹੜੇ ਜਿਹਨੇ ਕੰਮ ਕਰਨਾ ਉਹਨੇ ਕਰਨਾ, ਜਿਹਨੇ ਨਹੀਂ ਕਰਨਾ ਨਹੀਂ ਕਰਨਾ।
ਹਾਂ ਹਾਂ
ਆ ਵੀ ਆਪਣੇ ਵੀ ਵੇਖ ਲੈ ਇੱਥੇ ਆ ਵਿਹਲੇ ਤੁਰੇ ਫਿਰਦੇ, ਕੰਮ ਹੁੰਦਾ ਬੇਰੁਜ਼ਗਾਰੀ ਦੇ, ਆਪਦੀ ਆਪ ਹੀ ਪੈਦਾ ਕਰੀ ਜਾਂਦੇ ਆ।
ਹਾਂ, ਮੈਂ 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 ਇੱਕ ਗੱਲ ਕਰਦਾ ਮਿੱਤਰੋ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਲਾਈਵ ਨੂੰ।
ਇੰਨਾ ਕੰਮ ਆ, ਜਿੱਥੇ ਮਰਜ਼ੀ ਕੰਮ, ਜਿੱਥੇ ਮਰਜ਼ੀ। ਹਾਂ, ਬੰਦਾ
ਜਿਹੜੇ ਬੰਦੇ ਨੇ ਕਿਹਾ ਸੀਗਾ ਵੀ ਇਹਨੇ ਸਾਡੇ ਦਿਹਾੜੀ ਨਹੀਂ ਆਉਣਾ, ਉਹਦੇ ਤੱਕ ਵੀਡੀਓ ਪਹੁੰਚਾ ਦਿਓ ਇਹ। ਕਿਉਂ ਕਿ ਮੈਂ ਉਹਨਾਂ ਬੰਦਿਆਂ ਨੂੰ ਕਹਿਣਾ ਚਾਹਣਾ ਜਿਹੜੇ ਜਿਹੜੇ ਉਹਨਾਂ ਦੇ ਕੰਮ ਤੇ ਜਾਂਦੇ ਆ, ਜਿਹੜੇ ਉਹਨਾਂ ਦੇ ਪਿੰਡ ਦੇ ਆ, ਜੇ ਤਾਂ ਉਹਨਾਂ ਦੇ ਵਿੱਚ ਅਣਖ ਤੇ ਗੈਰਤ ਹੋਈ, ਜਿਹੜੇ ਬੰਦਿਆਂ ਨੇ ਇਹ ਗੱਲ ਕਹੀ ਹੈ, ਸਾਰੇ ਜ਼ਿਮੀਂਦਾਰ ਭਾਈਆਂ ਨੂੰ ਵਿੱਚ ਨਾ ਲਓ, ਸਾਰੇ ਪੰਜਾ ਜਾਤਾਂ ਪਾਤਾਂ ਨੂੰ ਵਿੱਚ ਨਾ ਲਓ।
ਵੈਸੇ ਉਹ ਬੰਦੇ ਦੀ ਮਾੜੀ ਗੱਲ ਹੈ।
ਜਿਹੜੇ ਬੰਦਿਆਂ ਨੇ ਇਹ ਗੱਲ ਕਹੀ ਆ, ਉਹਨਾਂ ਦੇ ਕਿਸੇ ਨੇ ਦਿਹਾੜੀ ਨਹੀਂ ਜਾਣਾ, ਉਹਨਾਂ ਦੇ ਨਹੀਂ ਜਾਣਾ ਕੱਲਿਆਂ ਦੇ। ਜਿਹੜੇ ਬੰਦਿਆਂ ਨੇ ਇਹ ਗੱਲ ਕਹੀ ਆ, ਦੋ ਜਣੇ ਹੀ ਆ ਉਹ, ਇੱਕ ਜਣਾ ਖਣੀ ਦੋ ਜਣੇ ਆ, ਬਸ ਉਹਨਾਂ ਦਾ ਧਿਆਨ ਰੱਖਿਓ ਉਹਨਾਂ ਦੇ। ਬਾਈ ਜੀ, ਜੇ ਤਾਂ ਤੁਹਾਡੇ ਅਣਖ ਤੇ ਗੈਰਤ ਹੋਈ ਤੁਹਾਡੇ ਪਿੰਡ ਦੇ ਵਿੱਚ, ਫੇਰ ਤਾਂ ਤੁਸੀਂ ਸਮਝ ਜਾਓਗੇ, ਤੇ ਜੇ ਨਾ ਹੋਈ ਤੇ ਬਸ ਫੇਰ ਤਾਂ ਪਤਾ ਹੀ ਹੈ, ਠੀਕ ਹੈ ਨਾ?
ਇਹ ਤਾਂ
ਅਣਖ ਗੈਰਤ ਮੁੱਕੀ ਹੋਈ ਆਊ ਮੈਨੂੰ ਲੱਗਦਾ।
ਬਾਈ ਕਹਿੰਦੇ ਛੇ ਛੇ ਮਹੀਨਿਆਂ ਦਾ ਰਾਸ਼ਨ ਸਟੋਰ ਕਰੀ ਬੈਠੇ ਆ। ਹੁਣ ਉਹਨਾਂ ਦੀ ਫਸਲ ਦੋ ਦੋ ਸਾਲ ਤਾਂ ਉਹਨਾਂ ਦੀ ਫਸਲ ਨਹੀਂ ਹੋਣੀਗੀ। ਵੀ ਹੁਣ ਅਕਸਰ ਜੱਟ ਤੇ ਜ਼ਿਮੀਂਦਾਰ ਦਾ ਰਿਸ਼ਤਾ ਜਿਹੜਾ ਨੌ ਮਾਸ ਦਾ ਹੈਗਾ, ਵੀ ਜਦੋਂ ਹੁਣ ਮੰਨ ਲਓ ਉਹਨਾਂ ਦੀਆਂ
ਨੌ ਮਾਸ ਦਾ।
ਹਾਂ
ਫਸਲਾਂ ਹੀ ਮੰਨ ਲਓ ਮਰ ਗਈਆਂ, ਉਹ ਦਿਹਾੜੀ ਕਿਹਦੇ ਜਾਣਗੇ, ਕਿੱਥੋਂ ਖਾਣਗੇ?
ਹੂੰ
ਜੇ ਮੰਨ ਲਓ ਉਹਨੇ ਛੇ ਛੇ ਮਹੀਨਿਆਂ ਦਾ ਰਾਸ਼ਨ ਸਟੋਰ ਵੀ ਕਰ ਲਿਆ, ਕਿੱਡੀ ਕੁ ਮਾੜੀ ਗੱਲ ਆ ਬਾਈ,
ਹਾਂ
ਇਹਦਾ ਇਹ ਇਹ ਤਾਂ ਸਰਕਾਰ ਨੂੰ ਵੀ ਪ੍ਰਬੰਧ ਕਰਨਾ ਚਾਹੀਦਾ ਨਾ ਸਾਰਾ ਕੁਛ।
ਦਿਹਾੜੀ ਨਾ ਲੱਗੀ ਬੈਠੇ ਖਾ ਤਾਂ ਲੈਣਗੇ।
ਹਾਂ ਹਾਂ ਹਾਂ,
ਪੈਕੇਜ ਤਾਂ ਬਹੁਤ ਵੱਡੇ ਆਏ,
ਨਹੀਂ, ਜਿਹੜੇ ਬੰਦੇ ਨਹੀਂ
ਨਹੀਂ ਨਹੀਂ, ਉਵੇਂ
ਪੈਕੇਜ ਅੱਡੇ ਆਏ ਹੀ ਹਾਂ।
ਜਿਹੜੇ ਬੰਦੇ ਇਸ ਗੱਲ ਤੇ ਬੋਲ ਰਹੇ ਆ ਵੀ ਇਹਨਾਂ ਨੇ ਛੇ ਮਹੀਨਿਆਂ ਦਾ ਰਾਸ਼ਨ ਸਟੋਰ ਕਰ ਲਿਆ ਬਈ, ਇਹਨਾਂ ਨੇ ਸਾਲ ਦਾ ਕਰ ਲਿਆ, ਕਿੱਡੀ ਕੁ ਗੱਲ ਆ ਬਈ ਜੇ ਕਰ ਲਿਆ ਤਾਂ।
ਕਿੱਡੀ ਗੱਲ ਆ
ਨਾ ਨਾ, ਇਹ ਇਹ ਮਾੜੀ ਇਹ
ਨਾਲੇ ਉਹ ਸੇਵਾਦਾਰੀ ਸੇਵਾਦਾਰੀ ਟਰਾਲੀਆਂ ਤੇ ਖੜ ਖੜ ਕੇ ਕਹਿੰਦੇ ਆ ਜੀ ਤੁਹਾਡੇ ਘਰੇ ਰਾਸ਼ਨ ਚੈੱਕ ਕਰਕੇ ਆਵਾਂਗੇ ਬਾਈ, ਹੈਂ ਵੀ ਫੇਰ ਰਾਸ਼ਨ ਦੇਵਾਂਗੇ।
ਇਹੋ ਜਿਹੇ ਯਾਰ ਬੋਲ ਨਾ ਬੋਲੋ।
ਤੁਸੀਂ ਕੌਣ ਹੁੰਦੇ ਆ ਬਾਈ ਉਹ ਚੈੱਕ ਕਰਨ ਵਾਲੇ? ਤੂੰ ਸੇਵਾ ਕਰਨਾ ਆ ਬਾਈ, ਸੇਵਾ ਕਰ, ਤੇਰਾ ਕੰਮ ਆ ਸੇਵਾ ਕਰਨਾ, ਕਿਸੇ
ਤੂੰ ਕਾਰਜ ਨਹੀਂ ਕਰ ਰਹਾ ਨਾ ਕਰ।
ਇਹ ਤਾਂ
ਹਾਂ,
ਦਾ ਘਰ ਫਰੋਲਣਾ ਨਹੀਂਗਾ ਵੀ ਤੇਰੇ ਘਰੇ ਰਾਸ਼ਨ ਹੈਗਾ ਤਾਂ ਫੇਰ ਰਾਸ਼ਨ ਦੇਊਂਗਾ।
ਕਿਸੇ ਦਾ ਘਰ ਹੈਗਾ ਕਿ ਨਹੀਂ ਹੈਗਾ।
ਇਹਦਾ ਇਹ ਤਾਂ ਮਜ਼ਾਕ ਹੈ, ਸਹੀ ਗੱਲ ਹੈ, ਬਹੁਤ ਭੈੜਾ ਇਹਦਾ, ਬਹੁਤ ਭੈੜੀ ਬੇਇੱਜ਼ਤੀ ਹੈ,
ਇਹ ਲੋਕਾਂ ਦਾ ਮਜ਼ਾਕ ਬਣਾਈ ਬੈਠੇ ਹੈਗੇ।
ਹਾਂ, ਸਾਰੇ
ਇਹ ਤਾਂ ਗੱਲ ਹੈ।
ਕੋਈ ਵੀ ਬੰਦਾ ਮੰਗਦਾ ਨਾ, ਉਹ ਮਰ ਕੇ ਮੰਗਦਾ,
ਸਾਰੇ ਪੰਜਾਬ ਦੀ ਬੇਇੱਜ਼ਤੀ ਹੈ ਇਹ ਚ।
ਮੰਗਣਾ ਨਾ ਮਰਨ ਦੇ ਬਰਾਬਰ ਆ ਬਾਈ ਜੀ।
ਹਾਂ,
ਨਾਲੇ ਸਿੱਖ ਕੌਮ ਤਾਂ ਕਿਸੇ ਨੂੰ ਟੋਟਵਾਉਣੀ ਨਹੀਂ ਦਿੰਦੀ,
ਹਾਂ,
ਇਸ ਸਿੱਖ
ਇਹ ਗੱਲ ਹੈ। ਇਹ ਸਾਡੇ ਬਾਬੇ ਨਾਨਕ ਦਾ ਲੰਗਰ ਚਲਾਇਆ ਹੋਇਆ।
ਇਹ ਜਿਹੜੀਆਂ ਛੋਟੀਆਂ ਹਾਂ ਜਿਹੜੀਆਂ ਛੋਟੀਆਂ ਕੌਮਾਂ, ਫਿਰ ਗੁਰੂ ਗੋਬਿੰਦ ਸਿੰਘ ਨੇ ਐਵੇਂ ਨਾ ਨਹੀਂ ਗਲ ਨਾਲ ਲਾ ਲਿਆ ਸੀਗਾ। ਫਿਰ ਇਹ ਕਹਿਣੀ ਗੱਲ ਬਣਦੀ ਵੀ ਇਹਨਾਂ ਨੇ ਤਾਂ ਗੁਰੂ ਸਾਹਿਬ ਤੋਂ ਵੀ ਦਿਹਾੜੀ ਮੰਗ ਲਈ ਸੀਗੀ ਬਾਈ, ਅਸੀਂ ਤਾਂ ਫੇਰ ਜਾਵਾਂਗੇ ਤੁਹਾਡੇ।
ਉਹ ਨਹੀਂ ਨਹੀਂ, ਉਹ ਤਾਂ ਮਾਫੀ ਵੀ ਮੰਗ ਲਈ ਸੀ, ਉਹ ਤਾਂ ਕੋਈ ਗੱਲ ਨਹੀਂ, ਉਹਦਾ ਉਹ ਆਪਾਂ ਐਡੀਆਂ ਵੱਡੀਆਂ
ਉਹੀ ਗੱਲ ਮੈਂ ਕਹਿਣੀ ਚਾਹੁੰਦਾ।
ਐਂ ਕਿਵੇਂ ਮੰਗ ਲਈ ਸੀ ਬਾਈ?
ਵੱਡੀਆਂ ਨਾ ਗੱਲ ਕਰੋ। ਨਾ ਨਾ ਬਈ, ਐਡੀਆਂ ਵੱਡੀਆਂ ਗੱਲਾਂ ਨਾ ਕਰੋ, ਨਾ ਨਾ ਨਾ, ਨਹੀਂ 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 ਨਹੀਂ, ਆਪਾਂ ਨਹੀਂ ਆਪਾਂ
ਨਹੀਂ, ਬਾਲੇ ਵੱਡੇ ਵਿਦਵਾਨ ਤਾਂ ਆਪਾਂ ਹੈ ਨਹੀਂ, ਚਲੋ।
ਇਹਨਾਂ ਨੂੰ ਆਏ ਪੈਸੇ ਅਸੀਂ ਹੜਪ ਜੀਏ
ਹਾਂ
ਨਹੀਂ ਨਹੀਂ ਗਰੀਬ
ਨਹੀਂ ਬਾਈ, ਤੁਹਾਨੂੰ ਚਾਹੀਦਾ
ਗਰੀਬ ਨਹੀਂ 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 ਸਾਰਿਆਂ ਨੂੰ
ਨਹੀਂ
ਗਾ ਇਸ ਗੱਲ ਦਾ,
ਆਪਦਾ ਉਹ ਹੱਕ ਮਿਲੂਗਾ
ਨਹੀਂ ਇਹ ਬੋਲਣਾ।
ਅਸੀਂ ਵਿਰੋਧ 'ਚ ਨਹੀਂ ਹੈਗੇਗੇ, ਪਰ ਨਾ ਬਾਈ ਤੁਸੀਂ ਸੇਵਾ ਕਰਨੀ ਆ, ਠੰਡੇ ਮਨ ਨਾਲ ਕਰੋ, ਐਨੇ ਬਦਨਾਮ ਨਾ ਕਰੋ ਪੰਜਾਬ ਨੂੰ।
ਸਾਰਾ ਕੁਝ। ਨਹੀਂ, ਸਾਡੇ ਪੰਜਾਬ ਦੇ ਲੋਕ ਬਹੁਤ ਚੰਗੇ ਆ, ਬਹੁਤ ਵਧੀਆ ਲੋਕ ਆ ਸਾਡੇ। ਹਾਂ, ਉਹ ਨਹੀਂ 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 ਇਹਦਾ ਇਹ ਕੁਛ ਕੁ ਲੋਕ ਹੁੰਦੇ ਆ ਬਈ।
ਮੇਨ ਮਤਲਬ ਸਾਡਾ ਇਹੀ ਆ। ਕੁਛ ਕੁ ਲੋਕਾਂ ਨੂੰ ਹੀ ਕਹਿੰਦੇ ਆ ਬਾਈ, ਕੁਛ ਕੁ ਬੰਦੇ ਮੂਹਰੇ ਆਏ ਆਗੇ
ਹਾਂ,
ਇੱਕ
ਜਿਨ੍ਹਾਂ ਜਿਨ੍ਹਾਂ ਦੀਆਂ ਵੀਡੀਓ ਆਈਆਂ।
ਕੁਛ ਮੈਂ ਕਹਿੰਦਾ ਸੋਸ਼ਲ ਮੀਡੀਆ ਵਾਲੇ ਵੀ ਇਹੋ ਜਿਹੇ ਬੰਦੇ ਹੁੰਦੇ ਕਈ ਵਾਰੀ, ਤੇ ਵੀ ਗੱਲ ਨੂੰ ਅੱਗੇ ਕਰਨ ਦੇ ਮਾਰੇ ਉਹ ਅਗਲੇ ਬੰਦਾ ਅਖਵਾ ਵੀ ਲੈਂਦੇ ਆ ਵੀ ਤੂੰ ਐਂ ਗੱਲ ਕਹਿ ਦੇ, ਤੇਰੀ ਵਾਇਰਲ ਹੋਊਗੀ। ਇਹ ਗੱਲਾਂ ਵੀ ਹੈਗੀਆਂ ਬਈ।
ਇੱਕ ਹਿੰਦੂ ਸੰਗਠਨ ਦੇ ਇੱਕ ਨਾ ਹਿੰਦੂ ਸੰਗਠਨ ਦੇ ਲੋਕ ਬੈਠੇ ਆ, ਉਹ ਕਹਿ ਰਹੇ ਆ, ਵੀਡੀਓ ਆਈ ਹੈ ਸਾਹਮਣੇ, ਉਹ ਆਈ ਹੈ ਨਾ ਬਈ, ਉਹ ਕਹਿ ਰਹੇ ਆ ਕਿ ਸਾਰੇ ਗੇਟ ਖੋਲ ਦਿਓ, ਨਾ ਰਹੇਗਾ ਬਾਂਸ ਔਰ ਨਾ ਵਜੇਗੀ ਬਾਂਸਰੀ,
ਹਾਂ, ਉਹ ਕੀ ਹੋ ਸਕਦਾ ਫੇਕ ਫੇਕ ਹੀ ਇਹ ਨਹੀਂ, ਇਹ ਨਹੀਂ ਬਾਈ, ਹੁਣ ਨੂੰ ਹਾਹਾਕਾਰ ਮਚ ਜਾਂਦੀ, ਉਹ ਫੇਕ ਹੋਊਗੀ, ਉਹ ਫੇਕ ਵੀਡੀਓ ਬਹੁਤ ਜਾਣੀ ਕਿ ਇਹ ਨਾ ਵੀ ਐਂ ਹੁੰਦਾ ਵੀ ਐਂ ਹੋ ਜੇ ਪਾੜੋ ਤੇ ਰਾਜ ਕਰੋ, ਆਹ ਗੱਲ ਹੋਈ ਪਈ ਹੈ।
ਬਈ ਸਾਰਿਆਂ ਨੂੰ ਖਤਮ ਕਰ ਦਿਓ। ਨਹੀਂ ਫੇਕ ਉਹ ਏ ਆਈ ਦੀ ਬਣੀ ਨਹੀਂ ਉਹ ਉਹ ਨਾ ਵੀਰੇ, ਅਸੀਂ ਨਾ ਅਸੀਂ ਸਰਚ ਕਰ ਲਈ, ਉਹ ਏ ਆਈ ਦੀ ਨਹੀਂ ਬਣੀ, ਉਹ ਮੋਬਾਈਲ ਦੀ ਬਣੀ ਹੋਈ ਹੈ, ਮੋਬਾਈਲ ਦੀ ਬਣੀ ਹੋਈ।
ਹਾਂ, ਅੱਛਾ, ਮੋਬਾਈਲ ਦੀ ਬਣੀ ਹੈ,
ਉਹ ਅਸੀਂ ਫੁੱਲ ਜ਼ੋਰ ਲਾ ਲਿਆ ਉਹਦੇ ਤੇ, ਉਹਦੇ ਤੇ ਅਸੀਂ ਕੱਲ੍ਹ ਦਾ ਫੁੱਲ ਜ਼ੋਰ ਲਾ ਲਿਆ, ਪਰ ਉਹ ਰੀਜਨਲ ਵੀਡੀਓ ਆ ਉਹ।
ਫਿਰ ਬਹੁਤ ਮਾੜੀ ਗੱਲ ਹੈ, ਫਿਰ ਘਟੀਆ ਗੱਲ ਆ ਬਈ। ਹਾਂ, ਇਹਦੂ ਇਹਦੂ ਉੱਤੇ ਕੀ ਘਟੀਆ ਗੱਲ ਹੋ ਸਕਦੀ, ਕਿਉਂ ਬਈ?
ਕਿੱਡੀ ਘਟੀਆ ਗੱਲ ਆ ਇਹ।
ਹੂੰ
ਇਹਨਾਂ ਨੇ ਹਿੰਦੁਸਤਾਨ ਬਣਾਉਣਾ ਯਾਰ, ਮੰਨ ਲਾ ਵੀ ਬਣਾਉਣਾ ਇਹਨਾਂ ਨੇ, ਚੰਗੇ ਕੰਮ ਕਰਕੇ ਬਣਾਉਣ, ਲੋਕਾਂ ਦਾ ਘਰ-ਬਾਰ ਆ, ਸੜਕਾਂ ਵਧੀਆ ਯਾਰ। ਅਸੀਂ ਆਪਾਂ ਸੰਤਾਲੀ ਤੋਂ ਲੈ ਕੇ ਤੇ ਅੱਜ ਤੱਕ ਤੁਹਾਡੇ ਨਾਲ ਖੜੇ ਆ, ਇਹਨਾਂ ਦੇ ਨਾਲ ਖੜੇ ਆ, ਖੜਾ ਕਿ ਖੜੇ ਆ ਕਿ ਨਹੀਂ ਖੜੇ ਆ? ਆਪਾਂ ਨਾਲ ਖਾਲਿਸਤਾਨ ਦੀ ਜਿਨ੍ਹਾਂ ਨੇ ਗੱਲ ਕਰੀ ਆ ਕਰੀ ਆ, ਪਰ ਜਿਹੜੇ ਇਮਾਨਦਾਰ ਲੋਕ ਆ ਉਹ ਨਹੀਂ ਕਰਦੇ। ਅੱਜ ਤੱਕ ਗੱਲ ਨਹੀਂ ਖਾਲਿਸਤਾਨ ਦੀ ਤਾਂ ਗੱਲ ਭਿੰਡਰਾਂ ਵਾਲਿਆਂ ਨੇ ਵੀ ਨਹੀਂ ਕਰੀ। ਉਹਨਾਂ ਨੇ ਖਾਲਿਸਤਾਨ ਦੀ ਗੱਲ ਨਹੀਂ ਕਰੀ ਸੀ, ਉਹਨਾਂ ਨੇ ਸਿਰਫ ਬਾਰਾਂ ਮੰਗਾਂ ਰੱਖੀਆਂ ਸੀ।
ਆਨੰਦ
ਉਹ ਕਿਹੜੀਆਂ ਕਿਹੜੀਆਂ ਸੀ? ਪੰਜਾਬ ਦੇ ਫਾਇਦੇ ਵਾਲੀਆਂ, ਸਿਰਫ ਬਾਰਾਂ ਮੰਗਾਂ ਹੀ ਰੱਖੀਆਂ ਸੀ।
ਹੋਰ ਚੱਲ
ਪਰ ਇਹਨਾਂ ਨੇ ਯਾਰ ਕੀ ਯਾਰ ਇੰਨਾ ਕੁਛ ਯਾਰ ਨੇਪਾਲ ਦੇ ਵਿੱਚ ਹੁਣ ਕੀ ਕੁਛ ਹੋਇਆ, ਇਹ ਉਹ ਕੁਛ ਹੀ ਚਾਹੁੰਦੇ ਆ, ਫਿਰ ਹੋਰ ਕੀ ਚਾਹੁੰਦੇ ਆ ਇਹ? ਇਹ ਆਪਣੀਆਂ ਆਪਣੀਆਂ ਗਲੀਆਂ, ਆਪਣੀਆਂ ਨਾਲੀਆਂ ਜਿਹੜੀਆਂ ਇਹੋ ਜਿਹੀਆਂ ਬਣਾਉਣ ਜਿਹੜੀਆਂ ਚੀਨ ਵਾਲਿਆਂ ਨੇ ਬਣਾਈਆਂ ਜਾਂ ਦੁਬਈ ਵਾਲਿਆਂ ਨੇ ਬਣਾਈਆਂ, ਉਹ ਘੱਟੋ ਘੱਟ ਵੀਹ ਵੀਹ ਸਾਲ ਟੁੱਟਦੀਆਂ ਨਹੀਂ।
ਹੌਲੀ।
ਐਡੀਆਂ ਵਧੀਆ ਸੜਕਾਂ ਬਣਾਉਂਦੇ ਆ ਉਹ, ਐਡਾ ਵਧੀਆ ਕੰਮ ਕਰਾਉਂਦੇ ਆ। ਉਹੋ ਜਿਹੇ ਸਾਡੇ ਕੰਮ ਕਰਾਉਣ। ਹੁਣ ਹੁਣ ਇਹ ਇਹ ਇਹਨਾਂ ਨੇ ਲੈਂਡ
ਉਹ ਸਾਡੇ ਲੋਕ ਵੀ, ਸਾਡੇ ਲੋਕਾਂ ਦੇ ਵਿੱਚ ਕਸੂਰ ਹੈਗਾ, ਇਹ ਸਰਕਾਰ ਦਾ ਹੀ ਕਸੂਰ ਹੈ, ਸਾਡੇ ਲੋਕਾਂ ਦਾ ਹੀ ਕਸੂਰ ਹੈ।
ਜਿਹੜੀ ਜਿਹੜੀ ਜ਼ਮੀਨ
ਜਦੋਂ ਆ ਕੇ ਪੱਟਣ ਲੱਗ ਜਾਂਦੇ, ਜਾਣੀ ਕਿ ਪਹਿਲਾਂ ਪਾਈਪਾਂ ਪੂਪਾਂ ਨਹੀਂ ਕਈ ਪਾਉਂਦੇ, ਹੁਣ ਜਾਣੀ ਕਿ ਗੌਰਮੈਂਟ ਦਾ ਕਸੂਰ, ਹੁਣ ਪਹਿਲਾਂ ਸੜਕ ਬਣੂਗੀ ਤੇ ਬਾਅਦ ਚ ਪਾਈਪਾਂ ਪਾਉਣ ਵਾਲੇ ਆ ਜਾਂਦੇ ਆ। ਜਾਣੀ ਕਿ ਪਹਿਲਾਂ ਹੀ ਕੰਮ ਕਰਾਉਣਾ ਚਾਹੀਦਾ, ਜਿਹੜੇ ਪਹਿਲਾਂ ਹੋਣਾ ਚਾਹੀਦਾ ਸਾਰਾ ਕੁਝ।
ਲੋਕਾਂ ਦਾ ਕਸੂਰ ਇਹ ਇਹਨਾਂ ਨੇ ਹੁਣ ਇਹਨਾਂ ਨੇ ਹੁਣ ਉੱਥੇ ਕੋਈ ਕਲੋਨੀ ਕੱਟਣੀ ਸੀ ਜਿਹੜੀ ਲੈਂਡ ਕੂਲਰ ਜਿਹੜੀ ਉਹ ਲੁਧਿਆਣੇ ਦੇ ਨਾਲ, ਇਹਨਾਂ ਨੇ ਪਹਿਲਾਂ ਉਹਦਾ ਨਕਸ਼ਾ ਬਣਾ ਕੇ ਇੱਥੇ ਪਾਰਕ ਬਣੂਗੀ, ਇੱਥੇ ਇੰਨੇ ਘਰ ਬਣਨਗੇ, ਉਹਦਾ ਨਕਸ਼ਾ ਪੂਰਾ ਬਣ ਸਕਦਾ ਸੀ ਪਹਿਲਾਂ।
ਹਾਂ, ਹੂੰ
ਪਹਿਲਾਂ ਬਣਾ ਕੇ ਤੇ ਮੈਂ ਤੁਹਾਨੂੰ ਦੱਸ ਦੇਣਾ, ਉਹ ਉਹ ਰੱਦ ਹੋ ਗਿਆ।
ਚਲੋ ਉਹ ਤਾਂ ਰੱਦ ਹੋ ਗਿਆ ਯਾਰ, ਉਹ ਛੱਡ ਪਰੇ, ਛੱਡ ਪਰੇ। ਹਾਂ,
ਉਹਦਾ ਨਕਸ਼ਾ ਬਣਾ ਕੇ ਉਹਦੇ ਵਿੱਚ ਐਡਾ ਵੱਡਾ ਟਾਵਰ ਲਾਉਣਾ, ਐਡਾ ਵੱਡਾ ਪਾਰਕ ਬਣਾਉਣਾ, ਗੱਲਾਂ ਤਾਂ ਹੋਈਆਂ ਬਹੁਤ, ਪਰ ਉਹਨੂੰ ਨਕਸ਼ੇ ਨੂੰ ਸਾਰੀ ਦੁਨੀਆ ਦੇ ਅੱਗੇ ਪੇਸ਼ ਕਰਦੇ ਵੀ ਆਹ ਕੁਛ ਬਣਨਾ ਇੱਥੇ, ਇੰਨੇ ਘਰ ਬਣਨੇ ਆ, ਤੁਹਾਨੂੰ ਮਿਲਣੇ ਆ, ਇੱਕ ਕਿੱਲੇ ਵਾਲੇ ਨੂੰ ਇੱਕ ਘਰ ਮਿਲੂਗਾ, ਪਲਾਟ ਮਿਲੂਗਾ, ਇੰਨੇ ਗੌਰਮੈਂਟ ਪੈਸੇ ਲਊ, ਇੰਨੇ ਇੰਨੇ ਤੁਹਾਨੂੰ ਦੇਣੇ ਪੈਣੇ ਆ। ਉਹ ਸਾਰਾ ਕੁਝ ਬਣਾਉਂਦੇ, ਉਵੇਂ ਉਵੇਂ ਫਿਰ ਇੱਕ ਸ਼ਹਿਰ ਬਣਾਉਂਦੇ, ਉੱਥੋਂ ਫਿਰ ਕੰਮ ਚੱਲ ਪੈਂਦਾ, ਉੱਥੋਂ ਫਿਰ ਲੋਕ ਗਾਂਹ ਵੀ ਪੈਲੀ ਦੇ, ਉੱਥੋਂ ਫਿਰ ਗਾਂਹ ਵੀ ਪੈਲੀ ਦੇਣ ਲੱਗ ਜਾਂਦੇ।
ਉਹ ਇਹਦਾ ਭਵਿੱਖ ਦੇ ਵਿੱਚ ਸੀਗਾ ਵੀ ਕੀ ਕੀ ਪਤਾ ਕੀ ਹੋਣਾ ਸੀ। ਕਿਉਂ ਬਈ ਇਹਦਾ ਕਿ ਹਾਂ ਇਹਦਾ
ਠੀਕ ਹੈ ਨਾ? ਨਹੀਂ ਨਹੀਂ, ਤੇ ਉਹਨਾਂ ਨੇ ਯਾਰ ਧੱਕੇ ਨਾਲ ਰੋਕਣ ਲੱਗ ਗਏ, ਉਹ ਗੱਲ ਆ ਕੋਈ? ਉਹ ਪਹਿਲਾਂ ਲੋਕਾਂ ਦੇ ਅੱਗੇ ਪੇਸ਼ ਕਰਦੇ। ਮੈਂ ਬਣ ਗਿਆ, ਮੈਂ ਜਿੱਦੇ ਯਾਰ ਮੁੱਖ ਮੰਤਰੀ ਬਣ ਗਿਆ ਨਾ, ਮੈਂ ਤੁਹਾਨੂੰ ਦੱਸਦਾ, ਉਹਦੇ ਮੈਂ ਪਹਿਲਾਂ ਪੇਸ਼ ਕਰਿਆ ਕਰੂੰ ਵੀ ਇੱਥੇ ਆਹ ਚੀਜ਼ ਬਣਨੀ ਹੈ, ਸਾਰੇ ਤੁਹਾਨੂੰ ਪਸੰਦ ਆ, ਫਿਰ ਆਪਾਂ ਫਿਰ ਆਪਾਂ ਉਹਨੂੰ ਸ਼ੁਰੂ ਕਰਿਆ ਕਰਾਂਗੇ, ਫਿਰ ਲੋਕਾਂ ਦੀ ਸਹਿਮਤੀ ਲਿਆ ਕਰਾਂਗੇ। ਇੰਨੇ ਲੋਕ, ਜੇ ਲੋਕਾਂ ਦੀਆਂ ਵੋਟਾਂ ਵੱਧ ਗਈਆਂ।
ਅੱਜ ਤੋਂ ਬਾਅਦ ਤੈਨੂੰ ਲੋਕੀ ਮੁੱਖ ਮੰਤਰੀ ਨਾ ਕਹਿਣ ਲੱਗ ਜਾਣ।
ਨਹੀਂ, ਮੈਂ ਤਾਂ ਵੈਸੇ ਮਜ਼ਾਕ 'ਚ ਕਰਦਾ, ਉਹ ਗਾਂਹ ਪ੍ਰਮਾਤਮਾ ਨੂੰ ਪਤਾ, ਮੈਂ ਤਾਂ ਬਣਨਾ ਚਾਹੁੰਦਾ ਹੀ ਨਹੀਂ ਤੇ ਮੈਂ ਕੀ ਲੈਣਾ ਮੁੱਖ ਮੰਤਰੀ ਤੋਂ।
ਕਿਉਂ ਬਈ? ਨਹੀਂ ਨਹੀਂ, ਮਜ਼ਾਕ ਮਜ਼ਾਕ ਤਾਂ ਕਾਹਦੀ। ਹਾਂ, ਮੁੜ ਘੁੰਮਣ ਕੀ ਹੋ ਗਈ। ਹੂੰ
ਤੇ ਮੈਂ ਉਹ ਗੱਲ ਕਰਦਾ, ਇਹੋ ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਉਣ, ਇਹੋ ਜਿਹੀਆਂ ਵਧੀਆ ਪਾਲਿਸੀਆਂ ਲੈ ਕੇ ਆਉਣ, ਹਿੰਦੁਸਤਾਨ ਕੱਲ੍ਹ ਨੂੰ ਬਣਾ ਦਿੰਦੇ ਆ
ਭੜਕ ਕੇ ਭੜਕ ਕੇ ਆ। ਇਹ ਤਾਂ ਹੈ।
ਚਲੋ
ਸਾਰਾ ਹਿੰਦੁਸਤਾਨ ਅਸੀਂ ਕੱਲ੍ਹ ਨੂੰ ਲਾ ਦਿੰਦੇ ਆ, ਪਰ ਪਾਲਿਸੀਆਂ ਵਧੀਆ ਲੈ ਕੇ ਆਉਣ,
ਚਲੋ
ਚਲੋ ਬਾਈ,
ਲੋਕਾਂ ਦੇ ਭਵਿੱਖ ਦੀਆਂ, ਲੋਕਾਂ ਦੇ ਫਾਇਦੇ ਦੀਆਂ।
ਚੰਗਾ ਬਾਈ ਯਾਰ, ਚੰਗਾ ਬਾਈ,
ਚਲੋ ਕੋਈ ਨਾ ਬਾਈ ਨਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇੱਕ ਮਿੰਟ। ਤੇ ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ। ਐਦਾਂ ਹੀ ਲਾਈਵ ਆ, ਕੱਲ ਨੂੰ ਫੇਰ ਇਸੇ ਵੇਲੇ ਪ੍ਰੋਗਰਾਮ ਲੈ ਕੇ ਆਇਆ ਕਰਾਂਗੇ, ਸੱਤ ਵਜੇ ਲਾਈਵ ਹੋਇਆ ਕਰਾਂਗੇ, ਥੋੜਾ ਜਿਹਾ ਘੰਟਾ ਪਹਿਲਾਂ ਇਦੋਂ। ਹਾਂਜੀ ਮਿੱਤਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੱਬ ਦਿਓ ਕੰਮ ਨੂੰ। ਧੰਨਵਾਦ ਜੀ।
ਚੰਗਾ ਬਾਈ।
ਆਹ ਅਕੜ ਦੀ ਬੈਤ ਠੀਕ ਹੈ।